ਅੱਜ ਅਸੀਂ ਪਹੁੰਚੇ ਹਾਂ ਜੀ Queen Keys ਤੇ ਕੁਮਾਰ ਲੌਕ ਇੰਡਸਟਰੀਜ਼, ਭਗਵਾਨ ਚੌਂਕ ਵੱਲ ਹੈਗਾ ਇਹ, ਤੇ ਬਹੁਤ ਸੋਹਣਾ ਕੰਮ ਕਰਦੇ ਆ। ਬਹੁਤ ਪੁਰਾਣਾ ਇਹਨਾਂ ਦਾ ਕੰਮ ਆ ਭਾਜੀ ਹੁਣਾਂ ਦਾ। ਬਹੁਤ ਤਕੜੀ ਗੱਲਬਾਤ, ਬਹੁਤ ਵਧੀਆ ਗੱਲਬਾਤ ਤੇ ਇਸੇ ਤਰ੍ਹਾਂ ਕੰਮ ਵੀ ਪੂਰਾ ਸਟੈਂਡਰਡ ਦੇ ਨਾਲ। ਤੇ ਮਹਿੰਦਰ ਕੁਮਾਰ ਤਨੇ- ਤਨੇਜਾ ਜੀ ਆ ਇਹ, Queen Keys ਦੇ ਨਾਲ ਇਹਨਾਂ ਦਾ ਕੰਮ ਆ ਇੱਥੇ ਭਗਵਾਨ ਚੌਂਕ। ਸੋ ਆਹ ਮਸ਼ੀਨਾਂ ਨੇ ਕੋਲ ਸਾਰੀਆਂ, ਪੂਰਾ ਕੋਈ ਰੇਤੀਆਂ ਨਾਲ ਕੰਮ ਨਹੀਂ ਕੀਤਾ ਜਾਂਦਾ, ਪੂਰਾ ਸਟੈਂਡਰਡ ਦੇ ਨਾਲ ਇੰਟਰਨੈਸ਼ਨਲ ਲੈਵਲ ਤੇ ਜੋ ਮਸ਼ੀਨਾਂ ਵਰਤੀਆਂ ਜਾਂਦੀਆਂ ਬਾਹਰਲੇ ਕੰਟਰੀਆਂ 'ਚ, ਉਹਨਾਂ ਮਸ਼ੀਨਾਂ ਦੇ ਨਾਲ ਹਰ ਤਰ੍ਹਾਂ ਦੀ ਚਾਬੀ ਤਿਆਰ ਕਰਦੇ ਆ ਇਹ। ਤੇ ਉਸ ਤੋਂ ਬਾਅਦ ਹੋਰ ਜਿਹੜੀ ਚੀਜ਼ ਇੱਕ ਬਾਹਾ ਬਹੁਤ ਹੀ ਜਿਹੜੀ ਜਿਹੜੀ ਚੀਜ਼ ਨੇ ਹੋਰ ਪ੍ਰਭਾਵਿਤ ਕੀਤਾ, ਉਹ ਹੈ ਆਹ ਵਾਲੀ। ਤੁਸੀਂ ਆਪੇ ਪੜ੍ਹ ਲਓ, ਮੇਰੇ ਮਾਤਾ ਪਿਤਾ, ਮੈਂ ਔਰ ਮੇਰੇ ਪਿਤਾ। ਤਾਂ ਇਹ ਪੜ੍ਹ ਕੇ ਤਾਂ ਥੱਲੇ ਤੱਕ ਇਹ ਬਹੁਤ ਵੱਡਾ ਜੋ ਇਹ ਗਿਆਨ ਸਾਰਾ ਲਿਖਿਆ ਹੈ। ਸੋ ਬਹੁਤ ਹੀ ਸਾਨੂੰ ਇਹ ਚੀਜ਼ਾਂ ਪੜ੍ਹਨੀਆਂ, ਵਿਚਾਰਨੀਆਂ ਚਾਹੀਦੀਆਂ, ਮੈਨੂੰ ਇਸ ਤਰ੍ਹਾਂ ਲੱਗਿਆ। ਸੋ ਇਸ ਕਰਕੇ ਦਾਸ ਨੇ ਇਹ ਵੀਡੀਓ ਬਣਾਇਆ। ਦੇਖੋ, ਸਿਰਫ ਚਾਬੀਆਂ ਦੀ ਜਾਂ ਲੌਕ ਦੀ ਦੁਕਾਨ ਆ ਆਪਾਂ ਕਿ ਜੇ ਕਹਿ ਦਈਏ, ਪਰ ਦੇਖੋ ਪੂਰੀ ਵੱਡੀ ਦੁਕਾਨ ਆ, ਸ਼ਾਪ ਇਹਨਾਂ ਦੀ ਵਰਕਸ਼ਾਪ ਆ। ਤੇ ਇਹ ਸੇਫ ਦਾ ਵੀ ਕੰਮ ਕਰਦੇ ਆ, ਲੋਕਰ ਜਿਹਨੂੰ ਆਪਾਂ ਤਿਜੋਰੀਆਂ ਕਹਿ ਦਿੰਦੇ ਆ। ਸਾਰਾ ਬਹੁਤ ਵਧੀਆ ਇਹਨਾਂ ਦਾ ਕੰਮ ਆ। ਸੋ ਭਗਵਾਨ ਚੌਂਕ ਦੇ ਵਿੱਚ ਚਾਬੀ ਵਾਲੀ ਫੈਕਟਰੀ ਤੁਸੀਂ ਪੁੱਛ ਸਕਦੇ ਹੋ ਅਗਰ ਕਿਸੇ ਨੂੰ ਜ਼ਰੂਰਤ ਹੋਵੇ। ਸੋ ਬਹੁਤ ਵਧੀਆ ਕੰਮ, ਬਹੁਤ ਵਧੀਆ ਗੱਲਬਾਤ ਇਹਨਾਂ ਦੀ। ਸੋ ਹੋਰ ਵੀ ਇਹਨਾਂ ਨੇ ਕੰਮ ਕਰਦੇ ਆ। ਸੋ ਜੋ ਵੀ ਜਿਸ ਤਰ੍ਹਾਂ ਦੀ ਆਪਣੀ ਰਿਕੁਆਇਰਮੈਂਟ ਆ, ਜੋ ਚੀਜ਼ ਆਪਾਂ ਨੂੰ ਚਾਹੀਦੀ ਆ, ਸੋ ਇਹ ਪੂਰੀ ਤਨਦੇਹੀ, ਪੂਰੇ ਮਨ, ਸੱਚੇ ਮਨ ਦੇ ਨਾਲ ਇਹ ਸਾਡੀ ਹੈਲਪ ਕਰਨ ਦੇ ਲਈ, ਮਦਦ ਕਰਨ ਲਈ ਇਹ ਤਤਪਰ ਨੇ। ਸੋ ਇਹਨਾਂ ਹੀ ਬੇਨਤੀਆਂ ਦੇ ਨਾਲ, ਸੋ ਇਹ ਦੇਖੋ ਵੀਡੀਓ, ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਜਗ੍ਹਾ ਜਗ੍ਹਾ ਤੇ। ਸੋ ਉਹ ਫੋਟੋਆਂ ਲੱਗੀਆਂ ਹੋਈਆਂ ਇਹਨਾਂ ਦੀਆਂ। ਸੋ ਜ਼ਰੂਰ ਚੱਕਰ ਮਾਰ ਕੇ ਆਪਣਾ ਕੰਮ ਕਰਵਾ ਕੇ ਸੋ ਜ਼ਰੂਰ ਸੈਟਿਸਫੈਕਸ਼ਨ, ਆਪਣੀ ਤਸੱਲੀ ਕਰੋ। ਇਹ ਭਾਈ ਸਾਹਿਬ ਵੀ ਇਹਨਾਂ ਬਾਰੇ ਥੋੜਾ ਜਾਣਕਾਰੀ ਦੇਣਗੇ। ਹਾਂਜੀ, ਦੱਸੋ ਜੀ ਇਹਨਾਂ ਬਾਰੇ ਕਿੱਦਾਂ?
ਚਾਬੀ ਬਣਾਉਂਦੇ ਆ ਬਿਲਕੁਲ ਪ੍ਰੋਪਰ ਵਧੀਆ ਤਰੀਕੇ ਨਾਲ। ਇਹਨਾਂ ਦੀ ਚਾਬੀ ਕਿਤੋਂ ਨਹੀਂ ਬਣਦੀ, ਐਡੀ ਵਧੀਆ ਚਾਬੀ ਬਣਦੀ, ਮਤਲਬ ਕਿ ਇਹ ਅ, ਚਾਬੀ ਨਾ ਵੀ ਹੋਵੇ, ਪੂਰਾ ਤਾਲਾ ਖੋਲ ਕੇ ਬਿਲਕੁਲ ਐਨ ਆਪਰੇਸ਼ਨ ਨਾਲ ਪੂਰਾ ਤਾਲਾ ਜ਼ੀਰੋ ਜ਼ੀਰੋ ਚਾਬੀ ਬਣ ਗਈ।
ਹਾਂਜੀ ਹਾਂ ਬਿਲਕੁਲ। ਨਹੀਂ, ਸਾਡਾ ਵੀ ਇਦਾਂ ਹੀ ਹੋਇਆ। ਸਾਡਾ ਤਾਲਾ ਅਸੀਂ ਨਵਾਂ ਲਿਆ ਸੀ ਹਰੀਸਨ ਦਾ, ਉਹ ਲਾਉਣ ਵੇਲੇ ਪਤਾ ਨਹੀਂ ਕੀ ਹੋ ਗਿਆ, ਸੋਲਾਂ ਸਤਾਰਾਂ ਸੌ ਦਾ ਐਸ ਐਸ ਦਾ ਤਾਲਾ ਕਹਿ ਕੇ ਲਿਆਂਦਾ ਸੀ, ਉਹ ਲਾਉਣ ਲੱਗੇ ਪਤਾ ਨਹੀਂ ਕੀ ਹੋ ਗਿਆ, ਲਾਉਣ ਲੱਗੇ ਸੈਂਟਰ 'ਚ ਅਟਕ ਗਿਆ।
ਬਸ ਇੱਕ ਤਾਲਾ ਹੋਣਾ ਚਾਹੀਦਾ ਆ।
ਹਾਂਜੀ।
ਉਹਦੀ ਚਾਬੀ ਇਹਨਾਂ ਕੋਲ, ਜਿਹੜਾ ਮਰਜ਼ੀ ਤਾਲਾ ਹੋਵੇ, ਹਵਾਈ ਜਹਾਜ਼ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ।
ਹੂੰ। ਨਹੀਂ, ਹੁਣ- ਹਾਂ, ਨਹੀਂ ਹੁਣ ਇਹ ਕਹਿੰਦੇ ਸੀਗੇ, ਕਹਿੰਦੇ ਮੈਂ ਕਿਹਾ ਜੀ ਗਰੰਟੀ ਆ ਤੁਹਾਡੀ, ਤਸੱਲੀ ਹੋ ਗਈ ਕੰਮ ਦੀ, ਤੇ ਪੰਜ ਛੇ ਚਾਬੀਆਂ ਬਣਵਾਈਆਂ ਉਹਦੀਆਂ, ਕਹਿੰਦੇ ਵੀ ਓਪਨ ਹਾਰਟ ਸਰਜਰੀ ਕਰਤੀ ਵੀ ਗਰੰਟੀ ਹੈ।
ਈਵਨ ਇੱਥੋਂ ਤੱਕ ਇਹ ਦੇਖ ਲਓ, ਲਾਗੇ ਕੈਂਪ ਹੈ।
ਹਾਂਜੀ।
ਕੈਂਪ ਦੇ ਟੈਂਕ ਦਾ ਤਾਲਾ ਇੱਕ ਵਾਰੀ ਬੰਦ ਹੋ ਗਿਆ, ਤਾਲਾ ਖੋਲ ਕੇ ਲੈ ਆਏ।
ਓਏ ਹੋਏ।
ਫਿਰ ਚਾਬੀ ਲਿਆ ਕੇ ਦਿੱਤੀ ਕੈਪਟਨ ਨੇ ਇਹਨਾਂ ਨੂੰ ਰਮ ਦੀ ਬੋਤਲ ਦਿੱਤੀ।
ਅੱਛਾ, ਸਦਕੇ, ਵਾਹ ਜੀ ਵਾਹ। ਚਲੋ ਜੀ, ਹੋਰ ਕੋਈ ਸਬੂਤ ਕੋਈ ਪ੍ਰੂਫ ਚਾਹੀਦਾ? ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਭਾਈ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।